ਗੁਜਰਾਤ ਦੇ ਕਿਸਾਨਾਂ ਦੇ ਹੱਕ ਦੀ ਲੜਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਕਾਈ ਨਿੱਤਰ ਆਈ ਹੈ। ਗੁਜਰਾਤ ਸਰਕਾਰ ਵੱਲੋਂ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਦੀ ਤੁਗਲਕੀ ਫਰਮਾਨ ਜਾਰੀ ਕੀਤਾ ਗਿਆ ਸੀ। ਉਧਰ ਸਿੱਖਾਂ ਨੇ ਕਾਨੂੰਨੀ ਲੜਾਈ ਦੇ ਨਾਲ-ਨਾਲ ਅਕਾਲੀ ਦਲ ਨਾਲ ਵੀ ਸੰਪਰਕ ਕੀਤਾ ਸੀ। ਇਹਨਾਂ ਕਿਸਾਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਅਤੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਨਾਲ ਮੁਲਾਕਾਤ ਕੀਤੀ ਅਤੇ ਉਜਾੜੇ ਤੋਂ ਬਚਾਉਣ ਦੀ ਗੁਹਾਰ ਲਗਾਈ। ਮਨਜੀਤ ਸਿੰਘ ਜੀਕੇ ਨੇ ਕਿਹਾ ਕਿ Punjab ਦੇ ਮੁੱਖ ਮੰਤਰੀ ਨਰਿੰਦਰ ਮੋਦੀ ਦੇ ਸੰਪਰਕ ਵਿੱਚ ਨੇ ਅਤੇ ਛੇਤੀ ਹੀ ਕੋਈ ਢੁਕਵਾਂ ਹੱਲ ਨਿਕਲੇਗਾ। ਇਸ ਮੌਕੇ ਗੁਜਰਾਤ ਦੇ ਕਈ ਕਿਸਾਨ ਵੀ ਮੌਜੂਦ ਸਨ ਅਤੇ ਉਹਨਾਂ ਕਿਹਾ ਹੈ ਕਿ ਉਹ ਕਈ ਸਾਲਾਂ ਤੋਂ ਉੱਥੇ ਵਸਦੇ ਨੇ ਅਤੇ ਖੇਤੀ ਕਰਦੇ ਆਏ ਨੇ ਅਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਅ, ਅ, ਗੁਜਰਾਤ ਤੋਂ ਜਿਹੜੇ ਕਿਸਾਨਾਂ ਦਾ ਡੈਲੀਗੇਸ਼ਨ ਆਇਆ, ਹਰਿਆਣੇ ਔਰ Punjab ਦੇ ਜਿਹੜੇ ਕਿਸਾਨਾਂ ਨੂੰ ਉੱਥੋਂ ਉਜਾੜਿਆ ਜਾ ਰਿਹਾ ਮੋਦੀ ਜੀ ਦੀ ਸਰਕਾਰ ਵੱਲੋਂ, ਅਸੀਂ ਇਸ ਡੈਲੀਗੇਸ਼ਨ ਦੀ ਜਿਹੜੀ ਲੜਾਈ ਹੈ, ਸਰ ਰਾਮੂਵਾਲੀਆ ਜੀ ਨੇ ਸਰ ਵੱਡੇ ਬਾਦਲ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਲੈਟਰ ਵੀ ਲਿਖੀ ਹੈ, ਮੋਦੀ ਨਾਲ ਟਾਈਮ ਲਿੱਤਾ ਜਾ ਰਿਹਾ। ਅਸੀਂ ਇੱਕੋ ਸਾਡਾ ਸਟੈਂਡ ਹੈ ਕਿ ਇਹਨਾਂ ਨੂੰ ਉੱਥੋਂ ਦੀ ਬਿਲਕੁਲ ਨਹੀਂ ਉਜਾੜਿਆ ਜਾਣਾ ਚਾਹੀਦਾ। ਉੱਨੀ ਸੌ ਪੈਂਹਠ ਤੋਂ ਉੱਥੇ ਵਸੇ ਹੋਏ ਨੇ, ਇਹਨਾਂ ਕੋਲ ਇਹਨਾਂ ਦੀ ਤੀਜੀ ਜਾਂ ਦੂਜੀ ਜਨਰੇਸ਼ਨ ਉੱਥੇ ਖੇਤੀ ਕਰ ਰਹੀ ਹੈ। ਬੰਜਰ ਜ਼ਮੀਨ ਨੂੰ ਉਪਜਾਊ ਬਣਾਇਆ ਗਿਆ ਹੈ। ਕਿਸੇ ਵੀ ਸੂਰਤ ਤੇ ਇੱਕ ਹਿੰਦੁਸਤਾਨੀ ਨੂੰ ਕਿਸੇ ਸਟੇਟ ਤੋਂ ਨਹੀਂ ਉਜਾੜਿਆ ਜਾ ਸਕਦਾ ਕਿ ਤੁਸੀਂ ਦੂਜੇ ਸਟੇਟ ਤੋਂ ਹੈ। ਇਹ ਗਲਤ ਕਾਨੂੰਨ ਹੈ। ਹਾਈ ਕੋਰਟ ਤੋਂ ਹਾਰ ਚੁੱਕੀ ਹੈ ਗੁਜਰਾਤ ਸਰਕਾਰ, ਫੁੱਲ ਬੈਂਚ ਤੋਂ, ਔਰ ਉੱਪਰ ਉੱਪਰ ਹੁਣ ਅਪੀਲ ਪਾਈ ਹੈ ਇਹਨਾਂ ਨੇ। ਮੈਂ ਸਮਝਦਾ ਵਾਪਸ ਲੈਣੀ ਚਾਹੀਦੀ ਹੈ। ਔਰ ਜੇ ਮੋਦੀ ਸਾਹਿਬ ਐਸਪੀਰੇਸ਼ਨ ਰੱਖਦੇ ਨੇ ਕਿ ਉਹਨਾਂ ਨੇ ਹਿੰਦੁਸਤਾਨ ਦਾ ਲੀਡਰ ਬਣਨਾ ਹੈ, ਤੇ ਫਿਰ ਇਹੋ ਜਿਹੇ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਸਟੇਟ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜੇਕਰ ਇਹ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਰਿਲੀਫ ਨਹੀਂ ਮਿਲਦੀ, ਜਿਸ ਤਰੀਕੇ ਦੇ ਵਾਸਤੇ ਵੀ, ਚਾਹੇ ਸਾਨੂੰ ਸੜਕਾਂ ਤੇ ਉਤਰਨਾ ਪਵੇ ਇਹਨਾਂ ਦੇ ਨਾਲ, ਚਾਹੇ ਸਾਨੂੰ ਸੁਪਰੀਮ ਕੋਰਟ 'ਚ ਜਾਣਾ ਪਵੇ, ਹਿੰਦੁਸਤਾਨ ਦੀ Best ਬੈਟਰੀ ਆਫ ਲਾਇਰਸ ਖੜੀ ਕਰਨੀ ਪਵੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਣੇ ਭਰਾਵਾਂ ਦੇ ਨਾਲ ਹਰ ਤਰੀਕੇ ਨਾਲ ਖਲੋਊਗੀ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਆ ਸਰਕਾਰ ਨੂੰ ਹਰ ਹਾਲਤ ਅੰਦਰ, ਹਰ ਹਾਲਤ ਅੰਦਰ ਔਰ ਹਰ ਹਾਲਤ ਅੰਦਰ ਇਹ ਆਪਣਾ ਫੈਸਲਾ ਵਾਪਸ ਲੈਣਾ ਪਊਗਾ ਔਰ ਇਹਨਾਂ ਦਾ ਵਸੇਵਾ ਉੱਥੇ ਕਰਾਉਣਾ ਪਊਗਾ।
लेकिन दुख इस बात का है ना, हमारे से जमीन लेके सस्ते भाव में को कौड़ियों के भाव में हमारे छीन को उनके देने की प्लान है, हम अच्छी तरह से जानते हैं। लेकिन आपके माध्यम से आज प्रिंट मीडिया और इलेक्ट्रॉनिक मीडिया आपके माध्यम से एक चीज कहना चाहते हैं कि ये आवाज को दबा दी जाती है।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।